ਨਮਸਕਾਰ, ਸਤਿ ਸ੍ਰੀ ਅਕਾਲ। ਗੌਰਵ ਮੋਂਗਾ, ਸੁਪਰਵਾਈਜ਼ਰ ਮਾਰਕੀਟ ਕਮੇਟੀ ਅਰਨੀਵਾਲਾ ਦੀ ਚੇਅਰਮੈਨ ਕੁਲਦੀਪ ਸਿੰਘ ਵੱਲੋਂ ਮਾਰਕੁੱਟ ਦਾ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਹੈ। ਅੱਜ ਮਾਰਕੀਟ ਕਮੇਟੀ ਅਰਨੀਵਾਲਾ ਵਿੱਚ ਪੰਜਾਬ ਮਾਰਕੀਟ ਕਮੇਟੀ ਕਰਮਚਾਰੀ ਯੂਨੀਅਨ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਸਾਰੇ ਪੰਜਾਬ ਦੇ ਮਾਰਕੀਟ ਕਮੇਟੀ ਕਰਮਚਾਰੀ ਯੂਨੀਅਨ ਵੱਲੋਂ ਚੇਅਰਮੈਨ ਨੂੰ ਬਰਖਾਸਤ ਕਰਨ ਦੀ ਸਰਕਾਰ ਵੱਲੋਂ ਪੁਰਜ਼ੋਰ ਮੰਗ ਕੀਤੀ ਜਾ ਰਹੀ ਹੈ। ਗੌਰਤਲਬ ਹੈ ਕਿ ਪੁਲਿਸ ਨੇ ਕੱਲ੍ਹ ਹੀ ਚੇਅਰਮੈਨ ਤੇ ਪਰਚਾ ਦਰਜ ਕਰ ਦਿੱਤਾ ਸੀ।
ਜਿਹੜਾ ਉਹੀ ਗੱਲ ਵਾਰੀ-ਵਾਰੀ ਪਹਿਲਾਂ ਵੀ ਮੇਰੇ ਸਾਥੀ ਨੁਮਾਇੰਦਿਆਂ ਨੇ, ਸਾਡੇ ਅਫੀਸਰਸ ਨੇ ਕਹੀ ਹੈ ਕਿ ਸਾਡੇ ਕੁਝ ਮੁਲਾਜ਼ਮ ਆ ਜਿਹੜੇ ਕੀ ਆ ਬਾਈਪਾਸ ਕਰਕੇ ਚੇਅਰਮੈਨਾਂ ਨਾਲ ਨਜ਼ਦੀਕੀਆਂ, ਚੇਅਰਮੈਨਾਂ ਨੂੰ ਉਂਗਲਾਂ ਲਾਉਂਦੇ ਆ। ਵੇਖੋ, ਜੇ ਆਪਾਂ ਇਹੀ ਸਿਲਸਿਲਾ ਰੱਖਿਆ ਨਾ, ਪੈਣੀ ਆਪਣੇ ਸਾਰਿਆਂ ਦੀ ਹੈ ਜੇ ਆਪਾਂ ਨਾ ਹਰਕਤਾਂ ਤੋਂ ਬਾਜ ਆਏ, ਪਰ ਜਿਹੜੇ ਉਂਗਲਬਾਜ਼ ਆ ਇਹਨਾਂ ਦੇ ਸਭ ਤੋਂ ਪਹਿਲਾਂ ਪੈਣੀ ਆ। ਇਹ ਵੀ ਇਤਿਹਾਸ ਰਿਹਾ ਹੈ। ਤਾਂ ਮੈਂ ਅਖੀਰ ਤੇ ਇਹੀ ਬੇਨਤੀ ਕਰਦਾ ਕਿ ਸਾਡਾ ਇੱਕੋ ਹੀ ਨਾਅਰਾ, ਇਸ ਚੇਅਰਮੈਨ ਤੋਂ ਛੁਟਕਾਰਾ, ਇਹਦੀ ਬਰਖਾਸਤਗੀ ਹੋਣੀ ਚਾਹੀਦੀ ਹੈ ਤੇ ਇਸ ਤੇ ਧਾਰਾਵਾਂ ਜਿਹੜੀਆਂ ਲਾਈਆਂ, ਮੈਂ ਤਾਂ ਆਂਹਦਾ ਜੇ ਹੋ ਸਕਦਾ, ਜੇ ਕਿਸੇ ਤਰੀਕੇ ਨਾਲ, ਮੈਨੂੰ ਜ਼ਿਆਦਾ ਸਮਝ ਨਹੀਂ, ਧਾਰਾ 302 ਹੀ ਲੱਗਣੀ ਚਾਹੀਦੀ ਹੈ। ਜੇ ਤੁਸੀਂ ਇਸ ਦਰਿੰਦਗੀ ਨਾਲ ਕਿਸੇ ਨੂੰ ਮਾਰਦੇ ਹੋ, ਕੁੱਟਦੇ ਹੋ, ਤੁਹਾਡੀ ਮਨਸ਼ਾ ਉਹਨੂੰ ਕੁੱਟਣ ਦੀ ਨਹੀਂ, ਤੁਹਾਡੀ ਮਨਸ਼ਾ ਉਹਨੂੰ ਮਾਰਨ ਦੀ ਹੈ। ਤਾਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ। ਅੱਜ ਆਪਾਂ ਇਕੱਠੇ ਹੋਏ ਆ, ਇਹ ਇਕੱਠੇ ਹੋਏ ਆ ਤਾਂ ਕੋਈ ਇਕੱਠਾ ਸੰਕਲਪ ਲਈਏ ਤੇ ਉਸ ਨੂੰ ਪੂਰਾ ਕਰੀਏ। ਇਹ ਜਿੱਤ ਵੀ ਸਾਡੀ ਅਖੀਰਲੀ ਹੋਊਗੀ ਤੇ ਹਾਰ ਵੀ ਸਾਡੀ ਅਖੀਰਲੀ ਹੋਊਗੀ। ਜੇ ਅਸੀਂ ਜਿੱਤ ਗਏ ਤਾਂ ਅੱਗੇ ਤੋਂ ਇਹ ਜਿਹੜੇ ਗੁੰਡਾਗਰਦੀ ਕਰਨ ਵਾਲੇ, ਬੁਰਛਾਗਰਦੀ ਕਰਨ ਵਾਲੇ, ਚੇਅਰਮੈਨੀ ਦੇ ਕੁਰਸੀ ਨੂੰ ਦਾਗਦਾਰ ਕਰਨ ਵਾਲੇ ਬੰਦੇ ਸਾਨੂੰ ਹੱਥ ਨਹੀਂ ਪਾਉਣਗੇ ਤੇ ਜੇ ਹਾਰ ਗਏ ਫਿਰ ਅਸੀਂ ਖੜੇ ਨਹੀਂ ਹੋ ਸਕਦੇ। ਧੰਨਵਾਦ ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਵਾਲੇ ਜਿਹੜੇ ਸਾਡੇ ਵੀਰ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਅਖਬਾਰਾਂ ਤੋਂ ਇੱਥੇ ਪਹੁੰਚੇ ਹੋਏ ਆ ਸਾਡੇ ਧਰਨੇ ਦੀ ਕਵਰੇਜ ਕਰਨ। ਅਸੀਂ ਉਹਨਾਂ ਦਾ ਬਹੁਤ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ, ਕਿਉਂਕਿ ਮੀਡੀਆ ਹੀ ਇੱਕ ਇਦਾਂ ਦਾ ਥੰਮ੍ਹ ਆ ਜੋ ਕਿ ਇੱਕ ਲਤਾੜੇ ਹੋਏ ਲੋਕਾਂ ਦੀ ਜਾਂ ਪੀੜਤ ਲੋਕਾਂ ਦੀ ਆਵਾਜ਼ ਨੂੰ ਹਰ ਪੱਧਰ ਤੇ ਪਹੁੰਚਾਉਂਦਾ, ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦਾ। ਅਸੀਂ ਸਾਰੇ ਮੀਡੀਆ ਦਾ, ਆਏ ਹੋਏ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਹੁਣ ਅਸੀਂ ਬੇਨਤੀ ਕਰਦੇ ਹਾਂ ਸਾਡੇ ਮਾਰਕੀਟ ਕਮੇਟੀ ਮਾਨਸਾ ਦੇ ਰਿਟਾਇਰਡ ਲੇਖਾਕਾਰ ਕਰਮਜੀਤ ਸਿੰਘ ਗਾਗੋਵਾਲ ਜੀ ਨੂੰ ਕਿ ਉਹ ਆਉਣ ਤੇ ਆਪਦੇ ਵਿਚਾਰ
ਪੰਜਾਬ।
ਇਹ ਹੈਗੇ ਜੀ ਮੁਲਾਜ਼ਮ ਤੇ ਜਿਹੜਾ ਹੈਗਾ ਕਿਹਾ ਜਾ ਰਿਹਾ ਕਿ ਉਹਨੂੰ ਮਾਰਕੁੱਟ ਕੀਤੀ ਗਈ ਹੈ, ਸਕੱਤਰ ਜਿਹੜਾ ਚੇਅਰਮੈਨ ਹੈਗੇ, ਤਾਂ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀ ਉਲੀਕਿਆ ਜਾ ਰਿਹਾ ਹੈ?
ਦੇਖੋ ਜੀ, ਜਿਹੜੀ ਇਹ ਕੱਲ੍ਹ ਮੈਂ ਤਾਂ ਇਹਨੂੰ ਘਟੀਆ ਹਰਕਤ ਹੀ ਕਹੂੰਗਾ ਜਿਹੜੀ ਚੇਅਰਮੈਨ ਵੱਲੋਂ ਸਾਡੇ ਮੁਲਾਜ਼ਮ ਨਾਲ, ਜਿਹੜਾ ਮੁਲਾਜ਼ਮ ਕਿ ਸੀਜ਼ਨ ਦੇ ਦੌਰਾਨ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸਰਕਾਰ ਦਾ ਸਾਰਾ ਜ਼ੋਰ ਲੱਗਿਆ ਹੁੰਦਾ ਕਿ ਕਿਸਾਨਾਂ ਦੀ ਆਈ ਹੋਈ ਫਸਲ ਦਾ ਅਸੀਂ ਜਿੰਨੀ ਛੇਤੀ ਤੋਂ ਛੇਤੀ ਹੋ ਸਕੇ ਦਾਣਾ ਦਾਣਾ ਖਰੀਦ ਕੇ ਉਹਨਾਂ ਨੂੰ ਸਮੇਂ ਸਿਰ ਉਹਨਾਂ ਦੇ ਪੇਮੈਂਟ ਕਰਕੇ ਘਰ ਨੂੰ ਭੇਜੀਏ, ਉਹਦੇ ਵਿੱਚ ਮੁਲਾਜ਼ਮ ਵਰਗ ਦਾ ਬਹੁਤ ਵੱਡਾ ਹੀ ਸਹਿਯੋਗ ਹੁੰਦਾ। ਤੇ ਉਹਦੇ ਚੱਲਦੇ ਦੌਰਾਨ, ਸੀਜ਼ਨ ਦੌਰਾਨ ਇਸ ਮਾਰਕੀਟ ਕਮੇਟੀ ਅਰਨੀਵਾਲਾ ਦੇ ਚੇਅਰਮੈਨ ਕੁਲਦੀਪ ਸਿੰਘ ਨੇ ਘਟੀਆ ਹਰਕਤ ਕੀਤੀ ਕਿ ਉਹਨੇ ਕਿਹਾ ਕਿ ਆ ਫਲਾਣੇ ਦੀ ਬੋਲੀ ਆਪਦੀ ਨਿੱਜੀ ਰੰਜਿਸ਼ ਕਾਰਨ ਕੋਈ ਕਾਰਨ ਬਣੇ ਜਾਂ ਸਾਡੇ ਮੁਲਾਜ਼ਮ ਨੂੰ ਕਿਹਾ ਗੌਰਵ ਮੋਂਗਾ ਜੀ ਨੂੰ ਵੀ ਤੂੰ ਇਹਦੀ ਬੋਲੀ ਕਿਉਂ ਲਿਖੀ। ਦੇਖੋ ਜੀ, ਖਰੀਦ ਏਜੰਸੀਆਂ ਵੀ ਬੋਲੀ ਲਿਖਦੀਆਂ ਤਾਂ ਸਾਡਾ ਡਿਪਾਰਟਮੈਂਟ, ਸਾਡੇ ਇੰਨੇ ਮਿਹਨਤੀ ਮੁਲਾਜ਼ਮ ਜਿਹੜੇ ਕਿ ਸਰਕਾਰ ਨੂੰ ਰੈਵਨਿਊ ਇਕੱਠਾ ਕਰਕੇ ਦਿੰਦੇ, ਜੇ ਉਹੋ ਜਿਹੇ ਬੰਦੇ ਨਾਲ ਉਹਨੂੰ ਬੁਲਾ ਕੇ ਆਪਦੇ ਕਮਰੇ 'ਚ ਵਾੜ ਕੇ ਗੁੰਡੇ ਸੱਦ ਕੇ ਨੇ ਉਹਦੇ ਨਾਲ ਕੁੱਟਮਾਰ ਕੀਤੀ ਬੁਰੀ ਤਰ੍ਹਾਂ।
ਕੀ ਇਹ ਕਾਰਵਾਈ ਕਿਸ ਤਰ੍ਹਾਂ ਦੀ ਹੋ ਰਹੀ ਹੈ? ਕਿਹਾ ਜਾ ਰਿਹਾ ਹੈ ਕਿ ਇਹ ਜ਼ਿਲ੍ਹਾ Fazilka ਦੇ ਵਿੱਚ ਹੈ, ਮੰਡੀਆਂ ਤੁਹਾਡੇ ਵੱਲੋਂ ਬੰਦ ਕੀਤੀਆਂ ਗਈਆਂ।
ਕਾਰਵਾਈ FIR ਹਾਂਜੀ, ਬਿਲਕੁਲ, ਸਾਡੇ ਵੱਲੋਂ ਅੱਜ ਜ਼ਿਲ੍ਹਾ ਫਾਜ਼ਿਲਕਾ ਬੰਦ ਕੀਤਾ ਗਿਆ ਜੀ, ਉਹਦੇ ਵਿਰੁੱਧ FIR ਦਰਜ ਹੋਈ ਆ। ਸਾਡੀ ਸਾਰੀ ਕਰਮਚਾਰੀ ਯੂਨੀਅਨ ਜਿਹੜੀ ਪੰਜਾਬ ਦੀ, ਉਹਦੀ ਇਹ ਮੰਗ ਆ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨੂੰ ਇਸ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ, ਕਿਉਂਕਿ ਉਹ ਇਸ ਅਹੁਦੇ ਤੇ ਕੰਮ ਕਰਨ ਦੇ ਯੋਗ ਹੀ ਨਹੀਂਗਾ।
ਨਹੀਂ ਤਾਂ
ਸਾਡਾ ਸਿਰਫ ਜਿਹੜਾ ਸੰਘਰਸ਼ ਹੈ ਨਰੋਲ ਮਾਰਕੀਟ ਕਮੇਟੀ ਕਰਮਚਾਰੀਆਂ ਦਾ, ਤੇ ਜਿਹਦੇ ਵਿੱਚ ਸਾਡੇ ਨਾਲ ਸਾਡੇ ਅਫਸਰ ਸਾਹਿਬਾਨ ਯੂਨੀਅਨ ਤੋਂ ਨੁਮਾਇੰਦੇ ਵੀ ਪਹੁੰਚੇ ਹੋਏ ਆ, ਸਾਡੇ ਮੰਡੀ ਬੋਰਡ ਦੀ ਜਿਹੜੀ ਅਲੱਗ ਤੋਂ ਯੂਨੀਅਨ ਆ ਉਹਦੇ ਨੁਮਾਇੰਦੇ ਪਹੁੰਚੇ ਹੋਏ ਆ। ਨਰੋਲ ਸਾਡਾ ਮੰਡੀ ਬੋਰਡ ਦੇ ਮੁਲਾਜ਼ਮਾਂ ਦਾ ਸਾਰਾ।
ਕੀ ਅੱਗੇ ਦੀ ਰਣਨੀਤੀ ਕੀ ਰਹੇਗੀ?
ਅੱਗੇ ਸਾਡੀ ਰਣਨੀਤੀ ਇਹ ਰਹੂਗੀ ਵੀ ਜੇ ਇਹਨੂੰ ਇਸ ਦੇ ਅਹੁਦੇ ਤੋਂ ਬਰਖਾਸਤ ਨਹੀਂ ਕਰਦੀ ਸਰਕਾਰ ਤਾਂ ਅਸੀਂ ਇਹ ਹਿਸਾਬ ਕਰਾਂਗੇ ਤੇ ਪੂਰੇ ਪੰਜਾਬ ਦੀਆਂ ਮੰਡੀਆਂ ਨੂੰ ਬੰਦ।
ਠੀਕ ਹੈ।